ਇੱਕ ਤਾਂ ਮੈਂ ਇਦਾਂ ਦੇ ਬੰਦਿਆਂ ਤੋਂ ਬਹੁਤ ਦੁਖੀ ਆ ਵੀ ਜੇ ਤੂੰ ਗੁਰੂ ਸਾਹਿਬ ਦੇ ਟਾਈਮ ਹੁੰਦਾ ਤੇ ਗੁਰੂ ਸਾਹਿਬ ਨੇ ਵੀ ਜੰਗਾਂ ਕਰਕੇ ਧਰਮ ਵਧਾਇਆ ਵਾ, ਪ੍ਰੇਮ ਨਾਲ ਨਹੀਂ ਵਧਾਇਆ। ਮੈਂ ਵੀਡੀਓ ਪਾਈ ਸੀ, ਕਿੱਡੇ ਮੂਰਖ ਆ। ਕਿਸੇ ਕਥਾਵਾਚਕ ਨੂੰ ਜਾ ਕੇ ਪੁੱਛੋ, ਠੀਕ ਹੈ, ਕਿਸੇ ਕਥਾਵਾਚਕ ਨੂੰ ਜਾ ਕੇ ਪੁੱਛੋ, ਕਿਸੇ ਪ੍ਰਚਾਰਕ ਨੂੰ ਪੁੱਛੋ ਜਾ ਕੇ ਵੀ ਗੁਰੂ ਸਾਹਿਬ ਨੇ ਜੰਗਾਂ ਕਰਕੇ ਧਰਮ ਵਧਾਇਆ ਸੀ। ਉਹ ਮੂਰਖੋ, ਉਹ ਜੰਗਾਂ ਕੀਤੀਆਂ ਸੀਗੀਆਂ, ਧਰਮ ਨੂੰ ਖਤਰਾ ਸੀਗਾ। ਗੁਰੂ ਸਾਹਿਬ ਨੇ ਸੱਚ ਦੀ ਗੱਲ ਕੀਤੀ ਸੀ, ਕਿੰਤੂ ਪਰੰਤੂ ਕੀਤੇ ਸੀ ਮੁਸਲਮਾਨਾਂ ਤੇ ਤੇ ਹਿੰਦੂਆਂ ਤੇ, ਉਹਨਾਂ ਦੇ ਪਖੰਡ ਦਾ ਖੰਡਨ ਕੀਤਾ ਸੀ ਤੇ ਉਹਨਾਂ ਦਾ ਪੈ ਗਿਆ ਵੈਰ ਗੁਰੂ ਸਾਹਿਬ ਦੇ ਨਾਲ। ਹੋਰ ਗੁਰੂ ਸਾਹਿਬ ਨੇ ਕਿਹੜਾ ਜ਼ਮੀਨਾਂ ਵੰਡਾਉਣੀਆਂ ਸੀ? ਜੇ ਤੁਸੀਂ ਗੱਲ ਕਰਦੇ ਆ ਵੀ ਭਾਈ ਵੀ ਜਿੱਦਾਂ ਗੁਰੂ ਸਾਹਿਬ ਨੇ ਜੰਗਾਂ ਕੀਤੀਆਂ ਅਸੀਂ ਅੱਜ ਵੀ ਉਦਾਂ ਕਰਾਂਗੇ, ਫਿਰ ਹਰਾਮੀਓ ਤੁਸੀਂ ਘੋੜੇ ਲਓ, ਘੋੜਿਆਂ ਤੇ ਚੜ੍ਹ ਕੇ ਤੁਸੀਂ, ਤੁਹਾਡਾ ਜਥੇਦਾਰ ਉੱਥੇ ਬੈਠਾ ਹੋਵੇ ਡਿਬਰੂਗੜ੍ਹ ਤੇ ਤੁਸੀਂ ਇੱਥੇ ਬੈਠੇ ਗੱਲਾਂ ਮਾਰੀ ਜਾਂਦੇ ਆ। ਜਾਓ ਉੱਥੇ ਜਾ ਕੇ ਡਿਬਰੂਗੜ੍ਹ ਘੇਰ ਲਓ, ਜਾ ਕੇ ਛਡਾ ਲਿਆਓ, ਤਬਾਹ ਕਰ ਦਿਓ ਸਾਰਾ ਕੁਛ ਹੀ। ਜਾਂਦੇ ਕਿਉਂ ਨਹੀਂ? ਅੰਮ੍ਰਿਤਪਾਲ ਦੀ ਗ੍ਰਿਫਤਾਰੀ ਹੋਈ ਸੀਗੀ ਤੇ ਸਾਰੀ ਇਹ ਜੋ ਵੀ ਸਾਰਾ ਜਿੰਨਾ ਹੁਣ ਮੈਂ ਕੀ ਕਹਾਂ, ਸ਼ਬਦਾਵਲੀ ਇਦਾਂ ਦੀ ਕੋਈ ਵਰਤਣਾ ਨਹੀਂ ਚਾਹੁੰਦਾ। ਇਹ ਸਾਰੀ ਸੈਨਾ ਜਿਹੜੀ ਲੱਭਦੀ ਨਹੀਂ ਸੀ, ਇਹ ਪੋਸਟਾਂ ਤੱਕ ਪਾ ਕੇ ਰਾਜੀ ਨਹੀਂ ਸੀ, ਇਹ ਡਾਂਗ ਬੋ ਫਿਰਦੀ ਸੀ ਪੁਲਿਸ ਵਾਲਿਆਂ ਵੱਲੋਂ, ਅਗਲੇ ਘਰੇ ਆ ਜਾਂਦੇ, ਇਦਾਂ ਦੇ ਹਾਲ ਸੀ। ਤੇ ਗੱਲਾਂ ਕਰਦੇ ਗੁਰੂ ਸਾਹਿਬ ਦੀਆਂ ਵੀ ਗੁਰੂ ਸਾਹਿਬ ਦੇ ਟਾਈਮ ਇਦਾਂ ਹੁੰਦੀ ਸੀ ਜੀ, ਖਾਲਸਾ ਇਦਾਂ ਕਰਦਾ। ਜੇ ਮੈਂ ਤੇ ਇਹ ਕਹਿਣਾ ਵੀ ਅਸੀਂ ਹੈਗੇ ਡਰਪੋਕ ਭਰਾਵਾ, ਸਾਨੂੰ ਜੋ ਮਰਜ਼ੀ ਮੰਦੇ ਸ਼ਬਦ ਬੋਲ ਲਓ, ਅਸੀਂ ਉਹ ਆ। ਤੁਸੀਂ ਹੈਗੇ ਯੋਧੇ ਤੇ ਜਰਨੈਲ, ਘੋੜੇ ਲੈ ਕੇ ਜਾਓ ਗੁਰੂ ਸਾਹਿਬ ਦੇ ਵਾਂਗੂ, ਬਰਛੇ, ਕਿਰਪਾਨਾਂ, ਜੋ ਵੀ ਮੰਨ ਲਓ ਹਥਿਆਰ ਗੁਰੂ ਸਾਹਿਬ ਦੇ ਟਾਈਮ ਹੁੰਦੇ ਸੀ, ਸਾਰੇ ਜਾਣੇ ਲੈ ਕੇ ਜਾਓ, ਕਾਫਲਾ ਜਾਓ ਵੱਡਾ, ਮੈਂ ਕਹਿੰਦਾ ਵੀ ਲੱਖ 2 ਲੱਖ ਬੰਦੇ ਦਾ, ਜਾ ਕੇ ਡਿਬਰੂਗੜ੍ਹ ਘੇਰ ਲਓ ਤੇ ਛਡਾ ਲਿਆਓ ਉੱਥੋਂ। ਤੇ ਉਧਰੋਂ ਜਦੋਂ ਡਿਬਰੂਗੜ੍ਹੋਂ ਆਉਣਾ ਆ, ਫਿਰ ਜਥੇਦਾਰ ਤੁਹਾਡਾ ਤੁਹਾਡੇ ਨਾਲ ਹੋਣਾ ਆ ਤੇ ਉਹ ਛਡਾ ਕੇ ਉਹਨੂੰ ਉਦੋਂ ਬਾਅਦ ਚੋਂ ਪੰਜਾਬ ਚ ਆਉਣ ਦੀ ਲੋੜ ਨਹੀਂ ਹੈਗੀ ਵੀ ਸਿੱਧਾ ਹੀ ਜਾ ਕੇ ਦਿੱਲੀ ਘੇਰ ਲੈਣੀ ਆ, ਠੀਕ ਆ, ਸਿੱਧਾ ਹੀ ਜਾ ਕੇ ਦਿੱਲੀ ਘੇਰ ਲੈਣੀ ਆ। ਦਿੱਲੀ ਤੇ ਆਪਣਾ ਝੰਡਾ ਗੱਡੋ, ਗੱਡ ਕੇ ਸਾਰਾ ਜਿਹੜਾ ਮਤਲਬ ਇੰਡੀਆ ਆ ਇਹਦੇ ਤੇ ਕਬਜ਼ਾ ਕਰੋ ਆਪਣਾ, ਗੱਡ ਦਿਓ ਝੰਡੇ, ਫਿਰ ਜਾਓ। ਮਤਲਬ ਵੀ ਤੁਸੀਂ ਗੱਲ ਕਰਦੇ ਵੀ ਹਾਂ ਵੀ ਸਿੰਘ ਇਦਾਂ ਹੁੰਦੇ, ਅਸੀਂ ਮਤਲਬ ਵੀ ਡਰਦੇ ਨਹੀਂ ਹੁੰਦੇ, ਅਸੀਂ ਬੰਦ ਬੰਦ ਕਟਾ ਲਾਂਗੇ, ਅਸੀਂ ਜੀ ਭਾਈ ਉਹ ਦੂਜਾ ਕਰ ਦਾਂਗੇ, ਸ਼ਹੀਦੀਆਂ ਪਾ ਲੈਣੀਆਂ, ਅਸੀਂ ਸਿਰ ਦੇਣੇ ਆ। ਸਾਰੇ ਟੱਪੀ ਜਾਂਦੇ, ਜਿਨ੍ਹਾਂ ਦੇ ਮੂੰਹਾਂ ਤੇ ਦਾੜ੍ਹੀਆਂ ਵੀ ਨਹੀਂ ਹੈਗੀਆਂ, ਜਿਨ੍ਹਾਂ ਕੋਲ ਮਰਿਆਦਾ ਨਹੀਂ ਨਿਭਦੀ ਹੈ, ਜਿਹੜੇ ਖੰਡੇ ਵੱਟ ਦੀ ਪੌਲ ਨਹੀਂ ਲੈ ਸਕਦੇ, ਉਹ ਮੇਰੇ ਤੇ ਸਵਾਲ ਕਰਦੇ, ਠੀਕ ਹੈ, ਵੀ ਹਾਂ ਵੀ ਭਾਈ ਵੀ ਗੁਰੂ ਸਾਹਿਬ ਦੇ ਟਾਈਮ ਤੇਰੇ ਵਰਗਾ ਹੁੰਦਾ ਇਦਾਂ ਹੋ ਜਾਣੀ ਸੀ, ਇਤਿਹਾਸ ਬਦਲ ਜਾਣਾ ਸੀ। ਇਤਿਹਾਸ ਨਹੀਂ ਬਦਲਣਾ ਸੀ, ਇਤਿਹਾਸ ਉਹੀ ਰਹਿਣਾ, ਅੱਜ ਵੀ ਉਹੀ ਰਹਿਣਾ।
ਤੁਹਾਡੇ 'ਚ ਹੀ ਕਮੀ ਆ, ਤੁਸੀਂ ਚੱਕੋ ਘੋੜੇ, ਠੀਕ ਆ, ਨੇਜੇ ਬਰਛੇ ਸਾਰੇ ਲਓ, ਡਿਬਰੂਗੜ੍ਹ ਘੇਰੋ, ਠੀਕ ਹੈ, ਤੇ ਘੇਰ ਕੇ ਜਾ ਕੇ ਉੱਥੇ ਤੇ ਉਹ ਜਥੇਦਾਰ ਆਪਣਾ ਛੁਡਾ ਕੇ ਲਿਆਓ। ਘਰੇ ਬੈਠਿਆਂ ਗੱਲਾਂ ਨਹੀਂ ਹੋਣੀਆਂ ਹੈਗੀਆਂ। ਅਗਲਾ ਤੁਹਾਡੇ ਲਈ ਦੁਬਈ ਤੋਂ ਆ ਗਿਆ, ਠੀਕ ਹੈ, ਉਹਨੇ ਆਪਣਾ ਸਾਰਾ ਕਰੀਅਰ ਖਰਾਬ ਕਰਾ ਲਿਆ, ਜ਼ਿੰਦਗੀ ਉਹਦੀ ਖਰਾਬ ਹੋ ਗਈ, ਵਿਆਹ ਕਰਵਾ ਕੇ ਅਗਲਾ ਮਹੀਨਾ ਪਤਾ ਨਹੀਂ ਘਰ ਵਾਲੀ ਨਾਲ ਰਿਹਾ ਕਿ ਨਹੀਂ ਰਿਹਾ। ਉਹ ਤੁਸੀਂ ਹਰਾਮੀਓ ਚੁੱਪ ਕਰਕੇ ਬੈਠੇ ਇੱਥੇ, ਹੁਣ ਨੂੰ ਤੁਹਾਡੀ ਤਾਂ ਜੇਲ੍ਹ ਤੋੜੀ ਹੁੰਦੀ ਉੱਥੇ ਜਾ ਕੇ ਡਿਬਰੂਗੜ੍ਹ ਅਸਾਮ, ਤੁਸੀਂ ਤਾਂ ਜਥੇਦਾਰ ਨੂੰ ਛੁਡਾ ਕੇ ਲਿਆਂਦਾ ਹੁੰਦਾ। ਤੁਸੀਂ ਹੈ ਹੀ ਨਹੀਂ ਕਾਹੇ ਜੋਗੇ, ਗੱਲਾਂ ਜੋਗੇ ਆ ਤੁਸੀਂ ਵੀ। ਜਾਓ ਜਾ ਕੇ ਅਸਾਮ 'ਚ ਜਾ ਕੇ ਹਮਲਾ ਕਰੋ, ਉੱਥੇ ਜਾ ਕੇ ਜੇਲ੍ਹ ਦੇ ਵਿੱਚ ਜੇਲ੍ਹ ਭੰਨ ਕੇ ਤੇ ਜਥੇਦਾਰ ਛੁਡਾ ਕੇ ਲਿਆਓ ਆਪਦਾ। ਚੰਗਾ।